ਅੰਮ੍ਰਿਤਸਰ ਜੁਲ੍ਹੇਦੀ ਤਹਿਸੀਲ ਅਜਨਾਲਾ ਦੇ ਵਿੱਚ ਹਾਲੀ ਦੇ ਵਿੱਚ ਆਈ ਬਾੜ ਕਾਰਨ ਨੇੜਲੇ ਪਿੰਡਾਂ ਦੇ ਲੋਕ ਕਾਫੀ ਪ੍ਰਭਾਵਿਤ ਹੋਏ ਸਨ ਤੁਹਾਨੂੰ ਦਾ ਕਾਫੀ ਨੁਕਸਾਨ ਹੋਇਆ ਸੀ ਤਾਂ ਇਸ ਸਥਿਤੀ ਨੂੰ ਵੇਖਦੇ ਹੋਏ ਕਈ ਸਮਾਜ ਸੇਵੀ ਸੰਸਥਾਵਾਂ ਅਤੇ ਦਾਨੀ ਵਿਅਕਤੀਆਂ ਦੇ ਵੱਲੋਂ ਰਾਹਤ ਸਮਗਰੀ ਵੰਡਣ ਦਾ ਕੰਮ ਕੀਤਾ ਗਿਆ ਸੈਸੇ سلسلے ਦੇ ਵਿੱਚ ਪਿੰਡ ਮਲਿਕਪੁਰ ਦੇ ਵਿੱਚ ਸੰਤ ਰਾਮਪਾਲ ਜੀ ਮਹਾਰਾਜ ਦੀ ਅਨਪੂਰਤਾ ਮੁਹਿੰਮ ਦੇ ਤਹਿਤ ਇੱਕ ਵਿਸ਼ੇਸ਼ ਸੇਵਾ ਕੈਂਪ ਲਗਾਇਆ ਗਿਆ ਇਸ ਮੌਕੇ ਤੇ ਦੀਪਕ ਮਹਾਰਾਜ ਤੇ ਲਵleen ਸਿੱਧੂ ਨੇ ਦੱਸਿਆ ਕਿ ਇਹ ਮੁਹਿੰਮ ਸੰਤ ਰਾਮਪਾਲ ਜੀ ਮਹਾਰਾਜ ਦੀ ਪ੍ਰੇਰਣਾ ਦੇ ਨਾਲ ਪੂਰੇ ਦੇਸ਼ ਦੇ ਵਿੱਚ ਚੱਲ ਰਹੀ ਹੈ ਅਤੇ ਇਸ ਦਾ ਉਦੇਸ਼ ਗਰੀਬ ਬੇਸਹਾਰਾ ਤੇ ਲੋੜਵੰਦ ਪਰਿਵਾਰਾਂ ਨੂੰ ਬੁਨਿਆਦੀ ਸਹੂਲਤਾਂ ਜਿਵੇਂ ਕਿ ਭੋਜਨ, ਕੱਪੜਾ, ਮਕਾਨ ਅਤੇ ਸਿੱਖਿਆ ਪ੍ਰਦਾਨ ਕਰਨਾ ਹੈ ਇਸ ਦੇ ਨਾਲ ਉਹਨਾਂ ਨੇ ਦੱਸਿਆ ਕਿ ਬਾੜ ਕਾਰਨ ਪਿੰਡਾਂ ਦੇ ਵਿੱਚ ਫਸਲਾਂ ਬਰਬਾਦ ਹੋ ਗਈਆਂ ਸਨ ਤਾਂ ਇਸ ਕਰਕੇ ਹੁਣ ਅਜਿਹੀ ਸਥਿਤੀ ਦੁਬਾਰਾ ਨਾ ਬਣੇ ਇਸ ਲਈ ਖੇਤਾਂ ਦੇ ਵਿੱਚੋਂ ਪਾਣੀ ਕੱਢਣ ਦੇ ਲਈ ਵੱਡੀਆਂ ਮੋਟਰਾਂ ਤੇ ਪਾਈਪਲਾਈਨਾਂ ਲਗਾਉਣ ਦਾ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਇਸ ਪ੍ਰੋਜੈਕਟ ਦੀ ਲਾਗਤ ਲਗਭਗ 19 ਲੱਖ ਰੁਪਏ ਆਈ ਹੈ ਇਸ ਦੇ ਨਾਲ ਉਹਨਾਂ ਨੇ ਹੋਰ ਕੀ ਕੁਝ ਕੀਤਾ ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਕੀ ਇਹ ਮਹਾਂਮਾਇ ਦਾ ਹੈਗਾ ਮੋਹਿਮ ਹੈ ਕੀ ਹੈਗੀ ਆ ਕਿ ਕਿੱਥੋਂ ਚੱਲੀ ਹੈ ਤੇ ਅੱਜ ਇੱਥੇ ਕਿਸ ਤਰ੍ਹਾਂ ਆਉਣ ਦਾ ਪ੍ਰਦਰਸ਼ਨ ਕੀਤਾ ਗਿਆ ਤਾਂ ਮੇਰਾ ਨਾਮ ਹੈਗਾ ਜੀ ਹਰਲਬਲਿੰਗ ਸਿੰਘ ਸਿੱਧੂ ਪ੍ਰਮਾਤਮਾ ਦੇ ਨਾਮ ਹੈਗਾ ਹਰਲਬਲਿੰਗ ਦਾਸ ਤੇ ਮੈਂ ਪਟਿਆਲਾ ਤੋਂ ਆ ਜਿਵੇਂ ਤੁਸੀਂ ਪੁੱਛਿਆ ਮੋਹਿਮ ਕਿੱਥੋਂ ਸ਼ੁਰੂ ਹੋਈ ਇਹ ਪਹਿਲਾਂ ਪੂਰੇ ਭਾਰਤ ਵਿੱਚ ਹਰਿਆਣੇ ਤੋਂ ਸ਼ੁਰੂ ਕੀਤੀ ਗਈ ਇੱਕ ਟਰੈਜੇਡੀ ਹੋਈ ਸੀ ਜੋ ਉਹਨਾਂ ਕੁਵਾਰਾ ਜਿਹਾ ਸੀ ਇੱਕ ਪਰਿਵਾਰ ਨੂੰ ਮਾਰੀ ਦੇ ਕਾਰਨ ਇਲਾਜ ਨਹੀਂ ਕਰਾ ਸਕ ਰਿਹਾ ਸੀ ਤੇ ਉਹਨੇ ਆਪਣੇ ਬੱਚਿਆਂ ਨੂੰ ਸੁਸਾਇਡ ਕਰ ਲਿਆ ਸੀ ਤਾਂ ਉਹ ਸਾਡੇ ਗੁਰੂ ਮਹਾਰਾਜ ਜੀ ਨੇ ਕਰ ਖਬਰ ਪੜੀ ਉਸ ਤੋਂ ਬਾਅਦ ਅਨਪੂਰਨਾ ਮਹਿੰਗਾ ਆਗਾਜ਼ ਹੋ ਗਿਆ ਤਾਂ ਗੁਰੂ ਮਹਾਰਾਜ ਜੀ ਵੱਲੋਂ ਸੰਤਰਾਮਪਾਲ ਜੀ ਮਾਰਿਆ ਉਹਦੇਸ਼ ਆਇਆ ਵੀ ਜਿਹੜੇ ਗਰੀਬ ਬੱਚੇ ਨੇ ਗਰੀਬ ਬੇਸਹਾਰਾ ਲੋਕ ਨੇ ਵੀ ਉਹਨਾਂ ਦੀ ਮਦਦ ਕੀਤੀ ਜਾਵੇ ਕੋਈ ਆਤਮ ਹੱਤਿਆ ਨਾ ਕਰੇ ਕੋਈ ਲਾਚਾਰ ਹੋ ਕੇ ਮਰੇ ਨਾ ਉਹਨੂੰ ਹਰ ਇੱਕ ਚੀਜ਼ ਮੁਹੱਈਆ ਕਰਾਈ ਜਾਵੇ ਤਾ ਸੰਤਰਾਮਾਲ ਜੀ ਦੇ ਜੋ ਸਾਨੂੰ ਪ੍ਰੇਰਨਾ ਦਿੰਦੇ ਨੇ ਵੀ ਬੇਟਾ ਦੋ ਰੋਟੀ ਆਪਾਂ ਘੱਟ ਖਾ ਲੈਣੀ ਆ ਪਰ ਆਪਣੇ گاؤں ਆਪਣੇ ਸ਼ਹਿਰ ਤੇ ਨਗਰ ਤੇ ਕਿਸੇ ਨੂੰ ਭੁੱਖੇ ਨਹੀਂ ਸੌਣ ਦੇਣਾ ਤੇ ਉਸ ਦੇ ਤਹਿਤ ਫਿਰ ਅਸੀਂ ਸੰਤਰਾਮਾਲ ਜੀ ਦੇ ਹਦੇਸ਼ ਅਨੁਸਾਰ ਉਹਨਾਂ ਦੇ ਸੇਵਾਦਾਰਾਂ ਨੇ گاؤں-ਗਾਉਂ ਮਹੱਲੇ-ਮਹੱਲੇ ਨਗਰ ਜਾ ਕੇ ਉਹ ਜ਼ਰੂਰਤਮੰਦ ਤੇ ਬਿਗਲੇ ਸਾਰਾ ਲੋਕ ਲੱਭੇ ਉਹਨਾਂ ਦੀ ਮਦਦ ਕੀਤੀ ਉਹਨਾਂ ਦੇ ਸਰਵੇ ਕੀਤੇ ਗਏ ਸਰਵੇ ਪਾਸ ਹੋਣ ਤੋਂ ਬਾਅਦ ਉਹਨਾਂ ਨੂੰ ਰਾਸ਼ਨ ਪਹੁੰਚਾਇਆ ਗਿਆ ਕਿਉਂਕਿ ਸਾਡੇ ਸੇਵਾਦਾਰ ਸਾਥੀ ਨੇ ਦੱਸਿਆ ਤੁਹਾਨੂੰ ਵਿੱਚ 23 ਆਟਮਾਨ ਹੈ ਇਹ 25 ਕਿਲੋ ਆਟਾ ਹੁੰਦਾ 5 ਕਿਲੋ ਚਾਵਲ 4 ਕਿਲੋ ਚੀਨੀ 4 ਤਰ੍ਹਾਂ ਦੀਆਂ ਦਾਲਾਂ ਹੁੰਦੀਆਂ ਸੁੱਕੇ ਦੁੱਧ ਦਾ ਪਾਊਡਰ ਹੁੰਦਾ 1 ਕਿਲੋ ਬੱਚੇ ਚਾਹ ਬਣਾ ਕੇ ਪੀ ਸਕਦੇ ਦੁੱਧ ਵੀ ਪੀ ਸਕਦੇ ਨੇ 4 ਤਰ੍ਹਾਂ ਦੇ ਮਸਾਲੇ ਹੁੰਦੇ ਨੇ 2 ਲੀਟਰ ਸਰ੍ਹੋਂ ਦਾ ਤੇਲ ਹੁੰਦਾ ਨਹਾਉਣ ਦੀ ਸਾਬਣ ਹੁੰਦੀ ਆ ਗੋਤਰੀ ਨੰਬਰ 1 ਚਾਹ ਪੱਤੀ ਟਾਟਾ ਦੀ ਹੁੰਦੀ ਆ ਕੜੀ ਡਰਜਨ ਪਾਊਡਰ ਹੁੰਦਾ ਸਿਰਫ ਕੱਪੜੇ ਧੋਣ ਲਈ ਕੱਪੜੇ ਧੋਣ ਲਈ ਛੋਕਰਾ ਸਾਬਣ ਹੁੰਦਾ ਆਲੂ ਪਿਆਜ਼ ਹੁੰਦੇ ਨੇ ਤੇ ਹਲਦੀ ਮਿਰਚ ਨੂਨ ਮਿਰਚ ਮਸਾਲਾ ਧਨੀਆ ਪਾਊਡਰ ਦਲੀਆ ਤੇ ਬੇਸਨ ਸਾਰੀਆਂ ਚੀਜ਼ਾਂ ਸੰਤਰਾਮਪਾਲ ਜੀ ਵੱਲੋਂ ਦਿੱਤੀਆਂ ਨੇ ਤੇ ਵਧੀਆ ਕੁਆਲਿਟੀ ਦਿੱਤੀਆਂ ਹੁੰਦੀਆਂ ਇਹਦਾ ਆਗਾਜ਼ ਹਰਿਆਣੇ ਤੋਂ ਹੋਇਆ ਉਸ ਤੋਂ ਬਾਅਦ ਇਹ ਪੰਜਾਬ ਦੇ ਵਿੱਚ ਸ਼ੁਰੂ ਕੀਤੀ ਗਈ ਜਿਹੜੋ ਪੰਜਾਬ ਤੋਂ ਬਾਅਦ ਇਹ ਪੂਰੇ ਭਾਰਤ ਵਰਸ਼ ਦੇ ਵਿੱਚ ਸ਼ੁਰੂ ਕੀਤੀ ਗਈ ਪੂਰੇ ਭਾਰਤ ਵਰਸ਼ ਦੇ ਵਿੱਚ ਸ਼ੁਰੂ ਹੋਣ ਤੋਂ ਬਾਅਦ ਨਾਲ ਹੀ ਨੇਪਾਲ ਦੇ ਵਿੱਚ ਸ਼ੁਰੂ ਕੀਤੀ ਗਈ ਇਹ ਮਹੀਮ ਉੱਥੋਂ ਸ਼ੁਰੂ ਹੋਈ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਆਈ ਉਸ ਤੋਂ ਬਾਅਦ ਤੁਸੀਂ ਦੇਖਣਾ ਵੀ ਮੈਂ ਦੱਸਣਾ ਚਾਹਾਂਗਾ ਕੁਝ ਇਸ ਤੋਂ ਇਲਾਵਾ ਵੀ ਘਰ ਘਰ ਜਾ ਕੇ ਸਰਵੇ ਕਿੱਤੇ ਦੱਸਿਆ ਗਿਆ ਤੁਹਾਨੂੰ ਵੀ ਸਾਰਾ ਕੁਝ ਉਸ ਤੋਂ ਬਾਅਦ ਜਿਵੇਂ ਹੁਣ ਹੜਪੀੜਤਾਂ ਲਈ ਆਪਾਂ ਚੱਲ ਰਹੇ ਹਾਂ ਹੜਪੀੜਤਾਂ ਦੀ ਗੱਲ ਕਰੀਏ ਉੱਤੇ ਸੰਤਰਾਮਪਾਲ ਜੀ ਮਹਾਰਾਜ ਜੀ ਨੂੰ ਪਹਿਲਾਂ ਇੱਕ ਪਿੰਡ ਨੇ ਅਪਰੋਚ ਕਰਿਆ ਵੀ ਸਾਡੇ ਜੋ بارش ਦਾ ਪਾਣੀ ਆ ਹਾੜਾਂ ਦਾ ਪਾਣੀ ਆ ਉਹ ਸਾਡੇ ਇਲਾਕੇ ਚ ਅਜੇ ਤੱਕ ਖੜਾ ਆ ਕਿਸਾਨ ਦੀ ਜਿਹੜੀ ਫਸਲ ਹੁੰਦੀ ਉਹਦੀ ਰੂੜ ਦੀ ਹੱਡੀ ਹੁੰਦੀ ਆ ਵੀ ਸਾਡਾ ਝੋਨਾ ਦਾ ਪੈਣਾ ਖਤਮ ਹੋ ਚੁੱਕਿਆ ਅਸੀਂ ਕਣਕ ਦੀ ਬਜਾਈ ਗੈਹੂ ਦੀ ਕਿਦੋਂ ਕਰਾਂਗੇ ਜਦ ਤੱਕ ਸਾਡੇ ਖੇਤਾਂ 'ਚੋਂ ਪਾਣੀ ਨਹੀਂ ਨਿਕਲਦਾ ਉਹ ਸਾਫ਼ ਨਹੀਂ ਹੁੰਦਾ ਜ਼ਮੀਨ ਖੁਸ਼ਕ ਨਹੀਂ ਹੁੰਦੀ ਤਾਂ ਸੰਤਰਾਮਪਾਲ ਜੀ ਮਹਾਰਾਜ ਜੀ ਨੂੰ ਪ੍ਰਾਰਥਨਾ ਕੀਤੀ ਕਮੇਟੀ ਦੇ ਮਾਧਿਅਮ ਨਾਲ ਸੰਤਰਾਮ ਵੀ ਜੋ ਵੀ ਪੰਚਾਇਤ ਨਗਰ ਪੰਚਾਇਤ ਤੁਹਾਨੂੰ ਇਹਨਾਂ ਨੇ ਡਿਮਾਂਡ ਕੀਤੀ ਆ ਜੋ ਪ੍ਰਾਰਥਨਾ ਚ ਲਿਖਿਆ ਆ ਉਹਨਾਂ ਨੂੰ ਚੀਜ਼ਾਂ ਉਹਨਾਂ ਨੂੰ ਵਸਤੂਆਂ ਪ੍ਰੋਵਾਈਡ ਕਰਾਈ ਜਾਣ ਉੱਥੇ ਮੈਂ ਦੱਸਣਾ ਜਾਵਾਂਗਾ 200 ਤੋਂ ਵੱਧ ਪਿੰਡ ਨੇ ਤੇ ਲੱਖਾਂ ਫੁੱਟ ਪਾਈਪ ਕਿਸੇ ਪਿੰਡ ਦੇ ਵਿੱਚ 24000 ਫੁੱਟ ਪਾਈਪ ਕਿਸੇ 'ਚ 30000 ਫੁੱਟ ਪਾਈਪ ਕਿਸੇ 'ਚ 9000 ਫੁੱਟ ਪਾਈਪ ਕਿਸੇ 1000 ਵੀ ਆ ਤੇ 10-10 ਵੋਟਰਾਂ ਇੱਕ ਪਿੰਡ ਨੂੰ ਦਿੱਤੀ ਜਾਂਦੀਆਂ 8 ਮੋਟਰਾਂ 10 ਮੋਟਰਾਂ ਇਹ ਸਾਰੀਆਂ ਮੋਟਰਾਂ ਦੱਸਣਾ ਨਾ ਮੈਂ ਕਿ ਬ੍ਰਾਂਡਡ ਹੁੰਦੀਆਂ ਕ੍ਰੈਂਪਟਨ ਦੀਆਂ ਹੁੰਦੀਆਂ ਨੇ ਜਾਂ ਕਲੋਸਕਰ ਦੀਆਂ ਦਿੱਤੀ ਜਾਂਦੀਆਂ ਸਟਾਰਟਰ ਸਮੇਤ ਦਿੱਤੀ ਜਾਂਦੀਆਂ ਮਸ਼ੀਨ ਤੋਂ ਸਟਾਰਟਰ ਤੱਕ ਦੀ ਤਾਰ ਦਿੱਤੀ ਜਾਂਦੀ ਆ ਸਟਾਰਟਰ ਤੋਂ ਲੈ ਕੇ ਖੰਭੇ ਤੱਕ ਤਾਰ ਦਿੱਤੀ ਜਾਂਦੀ ਆ ਉਸ ਤੋਂ ਇਲਾਵਾ ਜੰਨੀਆਂ ਸ਼ਾਕਟਾਂ ਨੇ ਕੋਈ ਵੀ ਹੋਰ ਇਹਦੀ ਸੈਸਤਰੀਆ ਪਾਣੀ ਕੱਢਦੇ ਸੁੰਢੀ ਪੈਪ ਆ ਕੋਈ ਵੀ ਵਸਤੂ ਆ ਉਹ ਸਾਰੀ ਸੰਤਰਾਪਾਲ ਜੀ ਮਾਰਗ ਵੱਲੋਂ ਪ੍ਰੋਵਾਈਡ ਕੀਤੀ ਜਾਂਦੀ ਆ ਜਿਹੜੋ ਇਹਨਾਂ ਨੇ ਪੰਚਾਇਤਾਂ ਨੇ ਵੀ ਇੱਧਰ ਹਰਿਆਣੇ ਤੋਂ ਸ਼ੁਰੂ ਹੋਇਆ ਉਸ ਤੋਂ ਬਾਅਦ ਇਹ ਪੰਜਾਬ ਵਾਲਿਆਂ ਨੂੰ ਪਤਾ ਲੱਗਿਆ ਤਾਂ ਇਹਨਾਂ ਨੇ ਜਿਵੇਂ ਇੱਥੇ ਸਰਵੇ ਕਰਨ ਭਗਤਾਂ ਦੇ ਸੀ ਰਾਸ਼ਨ ਵਗੈਰਾ ਦਾ ਇਹਨਾਂ ਨੇ ਪ੍ਰਾਰਥਨਾ ਕੀਤੀ ਵੀ ਸਾਡੇ ਵੀ ਮਦਦ ਕੀਤੀ ਜਾਵੇ ਸਾਡੇ ਵੀ ਝੋਨੇ ਦੀ ਫਸਲ ਦੇ ਵਿੱਚ ਵੀ ਪਾਣੀ ਬਹੁਤ ਘੜਾ ਇਸ ਕੋਈ ਮਲਕਪੁਰ ਪਿੰਡ ਦੇ ਵਿੱਚ ਤਾਂ 10 10 ਫੁੱਟ 8 8 ਫੁੱਟ ਪਾਣੀ ਖੜਾ ਤੁਸੀ ਮੀਡੀਆ ਵੀ ਦੇਖ ਸਕਦਾ ਜਾ ਕੇ ਤੇ ਸਾਨੂੰ ਬਹੁਤ ਹੋਇਆ ਸੀ ਉਹਦੀ ਡਰੋਨ ਨਾਲ ਵੀਡੀਓ ਬਣਾਉਣੇ ਆ ਵੀਡੀਓ ਬਣਾ ਕੇ ਸੰਤਰਾਮਪਾਲ ਜੀ ਮਹਾਰਾਜ ਜੀ ਕੋ ਇਹਨਾਂ ਨੇ ਜੋ ਪ੍ਰਾਰਥਨਾ ਲਿਖੀ ਆਪਣੀ ਲੈਟਰ ਹੈਡ ਤੇ ਪੰਚਾਇਤ ਵੱਲੋਂ ਸਭ ਦੇ ਸਾਈਨ ਹੋ ਕੇ ਸੰਤਰਾਮਪਾਲ ਜੀ ਮਹਾਰਾਜ ਜੀ ਕੋਲ ਅਸੀਂ ਭੇਜੀ ਉਹਨਾਂ ਵੱਲੋਂ ਨਾਲ ਦੀ ਤੁਰੰਤ ਇਹਨਾਂ ਦਾ ਸਰਵੇ ਪਾਸ ਕੀਤਾ ਗਿਆ ਪਰ ਦੱਸਿਆ ਜਿਵੇਂ ਦੱਸਿਆ ਤੁਹਾਨੂੰ ਵੀ ਦਿਵਾਲੀ ਹੋਣ ਦੇ ਨਾਤੇ ਵਿਸ਼ਕਰਮਾ ਹੋਣ ਦੇ ਨਾਤੇ ਥੋੜੀ ਡਿਲੇ ਹੋ ਗਈ ਅਸੀਂ ਨਾਲ ਦੀ ਨਾਲ ਪਾਈਪਾਂ ਆਰਡਰ ਕਰਤਾ ਮੈਂ ਤੁਹਾਨੂੰ ਇਸ ਤੋਂ ਵਿੱਚ ਗੱਲ ਕੱਢਦਾ ਹੋਈ ਦੱਸਣਾ ਚਾਹਣਾ ਵੀ ਤੁਹਾਡੇ ਨਾਲ ਦੇ ਪਿੰਡ ਜਿਵੇਂ ਦੂਜੇ ਵਾਲ ਮਲਕਪੁਰ ਇਹ ਪਿੰਡਾਂ ਦੇ ਵਿੱਚ ਵੀ ਪੰਜ-ਛੇ ਦਿਨ ਪੈਣਾ ਸੰਤਰਾਮਪਾਲ ਜੀ ਮਰਨ ਵੱਲੋਂ ਹੜਪੀੜਤਾ ਨੂੰ ਪਾਈਪਾਂ 4000 ਫੁੱਟ ਪਾਈਪ 10 ਹਾਊਸ ਪਾਵਰ ਦੀਆਂ ਮੋਟਰਾਂ ਸ਼ਾਕਟਾਂ ਵੀ ਇਹ ਨਹੀਂ ਹੈਗਾ ਵੀ ਲੋਸ਼ਨ ਲਾ ਲੈਣ ਤੇ ਬਾਅਦ ਉਹਨਾਂ ਨੂੰ ਪਾਈਪ ਬੰਡਰ ਨਹੀਂ ਪਵੇ ਖਰਾਬ ਹੋਵੇ ਇਹਨਾਂ ਨੂੰ ਸ਼ਕਰੂ ਗਨ ਵੀ ਦਿੱਤੀ ਜਾਂਦੀਆਂ ਨਾਲ ਵੀ ਸ਼ਾਕਟਾਂ ਐਕਸਟਰਾ ਦਿੱਤੀ ਜਾਂਦੀਆਂ ਨੇ ਤੇ ਸਾਰੀਆਂ ਪਾਈਪਾਂ ਅੱਜ ਮੈਂ ਆਪਣੀਆਂ ਸਾਰੀਆਂ ਅਨਬ੍ਰੇਕੇਬਲ ਪਾਈਪਾਂ ਨੇ ਬਹੁਤ ਵਧੀਆ ਕੁਆਲਿਟੀ ਦੀਆਂ ਪਾਈਪਾਂ ਨੇ ਤਾਰਾਂ ਨਾਲ ਦੰਨਿਆ ਜਿਵੇਂ ਉੱਥੇ 16 mm ਦੀ ਤਾਰ ਦਿੱਤੀ ਸੀ ਜਿਵੇਂ ਅਸੀਂ ਪੰਚਾਇਤ ਨੇ ਹੁਣ ਇਸ ਪੰਚਾਇਤ ਨੇ ਇਸ ਪੰਚਾਇਤ ਨੇ ਸਾਡੇ ਕੋਲ ਡਿਮਾਂਡ ਇਹ ਕਰੀ ਸਾਡੇ ਗੁਰੂ ਮਹਾਰਾਜ ਜੀ ਕੋ ਪ੍ਰਾਰਥਨਾ ਕਰੀ ਸੀ ਵੀ ਸਾਨੂੰ 9000 ਫੁੱਟ ਪਾਈਪ ਚਾਹੀਦੀ ਆ 8 ਇੰਚੀ ਤਾਂ ਉਸ ਦੇ ਤਹਿਤ ਅਸੀਂ ਤਿੰਨ ਟਰੱਕਾਂ ਦੇ ਵਿੱਚ ਪਾਈਪ ਲੈ ਕੇ ਆਏ ਹਾਂ ਸੋ ਕੋ 9400 ਫੁੱਟ ਪਾਈਪ ਲੈ ਕੇ ਆਏ ਹਾਂ ਤੇ ਇਹਨਾਂ ਨੇ ਸਾਡੇ ਤੋਂ 35 mm ਦੀ 4 ਕੋਰ ਤਾਰ ਦੀ ਡਿਮਾਂਡ ਕੀਤੀ ਸੀ ਜੋ ਕਿ 1700 ਫੁੱਟ ਅਪਰੋਕਸੀਮੇਟਲੀ ਮਤਲਬ 540 ਮੀਟਰ ਜਾਂ 530 ਮੀਟਰ ਤਾਰ ਉਹ ਵੀ ਨਾਲ ਦਿੱਤੀ ਗਿਆ ਦੋ ਦੋ ਮੋਟਰਾਂ ਨੇ 20 ਹੌਸਪਾਵਰ ਦੀਆਂ ਮੰਗੀਆਂ ਸੀ ਇਹਨਾਂ ਨੇ ਉਹ ਵੀ ਕਲੋਸਰ ਕੰਪਨੀ ਦੀਆਂ ਵਿਦ ਸਟਾਰਟਰਾਂ ਤੇ 474 ਸ਼ਾਕਟਾਂ ਦਿੱਤੀਆਂ ਗਈਆਂ ਨੇ ਵੀ ਕਿਸਾਨ ਸ਼ਾਕਟਾਂ ਨਾਲ ਜੋੜ ਲੈਣ ਤੇ ਇਹਨਾਂ ਨੂੰ ਸਕਰੂ ਗੰਨੂ ਵੀ ਵਧੀਆ ਕੰਪਨੀ ਦਿੱਤੀ ਗਈ ਹੈ ਵੀ ਸਕਰੂ ਕੱਤ ਲੈਣ ਲੋਸ਼ਨ ਨਾਲ ਲੈਣ ਜਦ ਕਿ ਲੋਸ਼ਨ ਲਿਆਤਾ ਗਿਆ ਨਾਲ ਪਰ ਇਹ ਲੋਸ਼ਨ ਲੱਗੂਗਾ ਤਾਂ ਪਾਈਪਾਂ ਕਟਣੀਆਂ ਪੈਣੀਆਂ ਅੱਗੇ ਕਿਸੇ ਦੇ ਕੱਟਦੇ ਪਾਈਪਾਂ ਦਾ ਸਾਈਜ਼ ਛੋਟਾ ਹੋ ਜਾਗਾ ਅਸੀਂ ਸੰਤਰਾਮਪਾਲ ਜੀ ਬਾਰੇ ਸ਼ੋਕਤਾਂ ਦਾ ਖਰਚਾ ਵੀ ਅਕਸ਼ਰਾ ਕੀਤਾ ਗਿਆ ਜਿਵੇਂ ਦੱਸਣਾ ਚਾਹਾਂਗਾ ਸ਼ੋਕਤਾਂ ਵੀ ਸੁਪਰ ਡੀਪੀ ਦੀਆਂ ਕੋਈ ਔਰ ਕੋਈ ਵੀ ਐਸਾ ਸਮਾਨ ਨਹੀਂ ਵੀ ਜਿਹੜਾ ਸਸਤਾ ਦਿੱਤਾ ਜਾਵੇ ਸੰਤਰਾਮਪਾਲ ਜੀ ਦਾ ਇਹ ਨਾਰਾ ਵੀ ਕਿਸਾਨ ਨਹੀਂ ਆਪਾਂ ਬਚਾਣੀਆਂ ਜੇ ਕਿਸਾਨ ਫਸਲ ਵੇਚੇਗਾ ਟਾਈਮ ਤੇ ਤਾਂ ਹੀ ਸਾਰਾ ਬਿਜ਼ਨਸ ਚੱਲੇਗਾ ਕੰਮ ਚੱਲੇਗਾ ਧੰਦਾ ਚੱਲੇਗਾ ਜੇ ਕਿਸਾਨ ਦੀ ਇਨਕਮ ਨਾ ਹੋ ਸਕੇ ਅੱਜ ਜਿਹੜਾ ਅਨਪੂਰਨ ਮਹਿੰਮ ਜਿਹੜੀ ਸ਼ੁਰੂ ਕੀਤੀ ਗਈ ਹੈ ਹਰ ਇੱਕ ਇਲਾਕੇ ਵਿੱਚ ਕਿੰਨਾ ਵੱਲੋਂ ਜਿਹੜੀ ਆਏਗੀ ਹੈ ਕੀ ਸਾਰਾ ਮਾਮਲਾ ਆਪਣਾ ਨਾਮ ਡੈਸਿਗਨੇਸ਼ਨ ਦੱਸੋ ਮੇਰਾ ਨਾਮ ਜੀ ਆ ਦੀਪਕ ਕੁਮਾਰ ਹੈ ਜੀ ਦੀਪਕ ਦਾਸ ਮੈਂ ਮੰਡੀ ਗੁੰਗਰ ਜਿਲ੍ਹਾ ਫਤਿਹਗੜ ਸਾਹਿਬ ਤੋਂ ਬਿਲੋਂਗ ਕਰਦਾ ਜੀ ਅਸੀਂ ਸੇਵਾਦਾਰ ਹਾਂ ਜੀ ਸਤਲੋਕਾਸ਼ਮ ਦੇ ਤੇ ਜਿਹੜੇ ਸਾਡੇ ਪ੍ਰਮੁੱਖ ਨੇ ਸੰਤ ਰਾਮਪਾਲ ਜੀ ਮਹਾਰਾਜ ਨੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਸੰਤ ਰਾਮਪਾਲ ਜੀ ਮਹਾਰਾਜ ਨੇ ਪੂਰੇ ਦੇਸ਼ ਵਿੱਚ ਇੱਕ ਅਨਪੂਰਨਾ ਮੁਹਿੰਮ ਚਲਾਈ ਹੋਈ ਹੈ ਤਾਂ ਮੈਂ ਬਰੀਫ ਕਰੂੰਗਾ ਉਸ ਦੇ ਤਹਿਤ ਉਹਨਾਂ ਦਾ ਨਾਰਾ ਹੈ ਕਿ ਰੋਟੀ ਕੱਪੜਾ ਚਿਕਿਸ਼ਤਾ ਸਿੱਖਿਆ ਤੇ ਮਕਾਨ ਹਰ ਗਰੀਬ ਨੂੰ ਦੇ ਰਿਹਾ ਹੈ ਦੇ ਰਿਹਾ ਹੈ ਕਬੀਰ ਭਗਵਾਨ ਅ ਦੇਸ਼ ਭਰ ਦੇ ਵਿੱਚ ਸੈਂਕੜੇ ਹਜ਼ਾਰਾਂ ਲੋਕ ਨੇ ਪਰਿਵਾਰ ਨੇ ਜਿਹੜੇ ਸੰਤ ਰਾਮਪਾਲ ਜੀ ਮਹਾਰਾਜ ਨੇ ਢੋਲ ਲੱਪ ਕੇ ਉਹਨਾਂ ਦੀ ਹਰ ਮਹੀਨੇ ਰਾਸ਼ਨ ਦੀ ਮਦਦ ਕੀਤੀ ਜਾਂਦੀ ਆ ਰਮੀਨ ਨੂੰ ਰਾਸ਼ਨ ਦਿੱਤਾ ਜਾਂਦਾ ਹੈ ਜਿਹੜਾ ਵਿਅਕਤੀ ਕੋਈ ਗਰੀਬ ਵਿਅਕਤੀ ਇਲਾਜ ਨਹੀਂ ਕਰਵਾ ਸਕਦਾ ਆਰਥਿਕ ਸਥਿਤੀ ਖਰਾਬ ਹੋਣ ਕਰਕੇ ਦਾ ਇਲਾਜ ਕਰਵਾਇਆ ਜਾਂਦਾ ਹੈ ਤੇ ਜਿਹੜੇ ਬੱਚਿਆਂ ਦੀ ਐਜੂਕੇਸ਼ਨ ਵਿੱਚ ਰੁਕ ਗਈ ਸੀਗੀ ਉਹਨਾਂ ਨੂੰ ਐਜੂਕੇਸ਼ਨ ਪ੍ਰੋਵਾਈਡ ਕਰਵਾਈ ਜਾਂਦੀ ਹੈ ਤੇ ਈਵਨ ਕੀ ਉਹਨਾਂ ਨੂੰ ਸਰਦੀਆਂ ਗਰਮੀਆਂ ਦੇ ਅਲੱਗ ਤੋਂ ਅਲੱਗ ਤੋਂ ਕੱਪੜੇ ਦਿੱਤੇ ਜਾਂਦੇ ਨੇ ਮੌਸਮ ਦੇ ਹਿਸਾਬ ਨਾਲ ਤੇ ਬੱਚਿਆਂ ਨੂੰ ਅਗਰ ਸਕੂਲ ਯੂਨੀਫਾਰਮ ਦੀ ਜ਼ਰੂਰਤ ਹੈ ਸਕੂਲ ਬੈਗ ਦੀ ਜ਼ਰੂਰਤ ਹੈ ਸਟੇਸ਼ਨ ਜੁੱਤਾ ਸਾਰਾ ਕੁਝ ਇਸ ਅਨਪੂਰਨ ਮੋਹਿੰਦੇ ਤਹਿਤ ਪ੍ਰੋਵਾਈਡ ਕਰਵਾਇਆ ਜਾਂਦਾ ਕਿਉਂਕਿ ਸੰਤ ਰਾਮਪਾਲ ਜੀ ਮਹਾਰਾਜ ਦਾ ਇੱਕ ਸੰਕਲਪ ਹੈ ਇਸ ਅਨਪੂਰਨ ਮੋਹਿੰਦੇ ਤਹਿਤ ਕਿ ਬੇਟਾ ਆਪਾਂ ਦੋ ਰੋਟੀ ਘਟਾ ਲਓ ਆਪਾਂ ਸੁੱਖ ਸਹੂਲਤ ਆਪਣੀ ਘਟਾ ਕਰ ਲਓ ਲੇਕਿਨ ਇਸ ਧਰਤੀ ਦੇ ਉੱਪਰ ਤੁਹਾਡਾ ਕੋਈ ਉਪខਾਨਾ ਰਵੇ ਕੋਈ ਵੀ ਬੱਚਾ ਸਿੱਖਿਆ ਤੋਂ ਵਾਂਝਾ ਨਾ ਰਹੇ ਕੋਈ ਵੀ ਜਿਹੜਾ ਗਰੀਬ ਹੈ ਬਿਮਾਰੀ ਦੇ ਇਲਾਜ ਤੋਂ ਵਾਂਝਾ ਨਾ ਰਹੇ ਤੇ ਕੋਈ ਵੀ ਗਰੀਬ ਸੱਤ ਤੋਂ ਵਾਂਝਾ ਨਾ ਰਹੇ ਮੈਂ ਤੁਹਾਨੂੰ ਦੱਸਣਾ ਚਾਹੁੰਗਾ ਕਿ ਇਸ ਅਨਪੂਰਨ ਮੁਹਿੰਮ ਦੇ ਤਹਿਤ ਸੰਤ RAMPAL ji ਮਹਾਰਾਜ ਨੇ ਦੇਸ਼ ਭਰ ਦੇ ਵਿੱਚ ਸੈਂਕੜਾ ਹਜ਼ਾਰਾਂ ਮਕਾਨ ਵੀ ਬਣਵਾ ਕੇ ਦਿੱਤੇ ਨੇ ਲੋਕਾਂ ਨੂੰ ਸਰ ਇਹ ਇਲਾਕੇ ਕੀ ਚੁਣਿਆ ਤੁਸੀਂ ਆ ਕਿ ਇਹ ਇਲਾਕਾ ਇਸ ਤਰ੍ਹਾਂ ਹੈ ਜੀ ਇਹ ਜਿਹੜੀ ਅਨਪੂਰਨ ਮੁਹਿੰਮ ਦੇ ਤਹਿਤ ਇੱਕ ਬਾੜ ਰਾਤ ਅਭਿਆਨ ਸੰਤ RAMPAL ji ਮਹਾਰਾਜ ਨੇ ਚਲਾਇਆ ਹੋਇਆ ਹੈ ਹਰਿਆਣੇ ਦੇ ਵਿੱਚ 200 ਤੋਂ ਉੱਪਰ ਜਿਹੜੇ ਪਿੰਡ ਨੇ ਉਹਨਾਂ ਨੇ ਸੰਤ RAMPAL ji ਮਹਾਰਾਜ ਨੂੰ ਪ ਜਿਨ੍ਹਾਂ ਵਿੱਚ ਉਹਨਾਂ ਨੇ ਕਈ ਲੱਖ ਫੁੱਟ ਪਾਈਪ ਮੋਟਰਾਂ ਦੀ ਡਿਮਾਂਡ ਕੀਤੀ ਸੀ ਤੇ ਉਹ ਸਾਰਿਆਂ ਨੂੰ ਉਹ ਸਾਰੀਆਂ ਪਾਈਪ ਮੋਟਰਾਂ 스타ਟਰ ਨਟ ਵੋਲਟ ਜੋ ਵੀ ਸਹੂਗੀ ਸਮਗਰੀ ਹੈ ਸਾਰੇ ਸੰਤਰਾਮਪਾਲ ਜੀ ਮਹਾਰਾਜ ਨੇ ਪ੍ਰੋਵਾਈਡ ਕਰਵਾਈ ਹੈ ਤੇ ਉਹ ਪਿੰਡਾਂ ਨੇ ਆਪਣਾ ਪਾਣੀ ਗੱਢ ਕੇ ਅਗਲੀ ਫਸਲ ਦੀ ਬਜਾਈ ਸ਼ੁਰੂ ਕਰ ਦਿੱਤੀ ਹੈ ਤੇ ਜਿਹੜੀ ਪੰਚਾਇਤ ਹੈ ਇਹ ਵੀ ਉਹ ਵੀਡੀਓਜ਼ ਦੇਖਦੀ ਹੁੰਦੀ ਸੀ ਪੰਚਾਇਤ ਐਸ ਐ ਨਿਊਜ਼ ਚੈਨਲ ਹੈ ਜੀ ਆਸ਼ਮ ਦਾ ਤਾਂ ਇਹਨਾਂ ਨੇ ਉਹ ਵੀਡੀਓਜ਼ ਦੇਖ ਕੇ ਸਾਨੂੰ ਅਪਰੋਚ ਕੀਤਾ ਬਾਕੀ ਇਸ ਇਲਾਕੇ ਦੇ ਵਿੱਚ ਜਦੋਂ ਹੜਾ ਆਏ ਸੀਗੇ ਉਸ ਦੌਰਾਨ ਸੰਤਰਾਮਪਾਲ ਜੀ ਮਹਾਰਾਜ ਨੇ ਵੱਡੀ ਤعداد ਦੇ ਵਿੱਚ ਇੱਥੇ ਰਾਸ਼ਨ ਨੇ ਕਿਟਾਂ ਗੱਦੇ ਮੰਜੇ ਬਿਸਤਰੇ ਵੀ ਵੰਡੇ ਨੇ ਜਿਹੜੇ ਲੋਕਾਂ ਨੂੰ ਜ਼ਰੂਰਤ ਸੀਗੀ ਪਸ਼ੂਆਂ ਦਾ ਚਾਰਾ ਤੱਕ ਵੀ ਦਿੱਤਾ ਤੇ ਵੈਸੇ ਵੀ ਲੋਕ ਜਾਉ ਸੀਗੇ ਸੰਪੂਰਨ ਮਹਿੰਮ ਤੋਂ ਤੇ ਇਹ ਪੰਚਾਇਤ ਨੇ ਜਦੋਂ ਸਾਨੂੰ ਸੰਪਰਕ ਕੀਤਾ ਤੇ ਇਸ ਪੰਚਾਇਤ ਦੀ ਜਿਹੜੀ ਪ੍ਰਾਰਥਨਾ ਹੈ ਉਹ ਇਹਨਾਂ ਦੇ ਲੈਟਰ ਹੈਡ ਤੇ ਸੁਸੰਤ RAMPAL ਜੀ ਮਹਾਰਾਜ ਨੇ ਆਪਣੇ ਵਕੀਲਾਂ ਦੇ ਮਾਧਮ ਨਾਲ ਭੇਜੀ ਕਿਨੇ ਪਿੰਡਾਂ ਵਿੱਚ ਜਿਹੜਾ ਕੀਤਾ ਜਾਊਗਾ ਅੱਜ ਨਾਲੇ ਤੁਸੀਂ ਕੀ ਕੀ ਲੈ ਕੇ ਆਏ ਹੋ ਇੱਥੇ ਜੋ ਕਿ ਪੰਚਾਇਤ ਨੇ ਡਿਮਾਂਡ ਕੀਤੀ ਸੀ ਕਿ ਇਹਨਾਂ ਨੂੰ ਖੇਤਾਂ ਵਿੱਚ ਪਾਣੀ ਕੰਡਣ ਲਈ ਤਕਰੀਬਨ 9400 ਫੁੱਟ ਪਾਈਪ ਦੀ ਲੋੜ ਸੀਗੀ 2 20 ਹਾਰਸ ਪਾਵਰ ਦੀਆਂ ਮੋਟਰਾਂ ਕਈਆਂ ਸੀ 1700 ਫੁੱਟ ਇਹਨਾਂ ਨੇ ਜਿਹੜੀ ਤਾਰ ਬਿਜਲੀ ਤਾਰ ਦੀ ਮੰਗ ਕੀਤੀ ਸੀ ਬਾਕੀ ਨਾਲ ਅਸੀਂ ਸਯੋਗੀ ਸਮਗਰੀ ਲੈ ਕੇ ਆਏ ਜਿਵੇਂ ਨਟ ਵੋਲਟ ਸਟਾਰਟਰ ਔਰ ਜਿਹੜਾ ਆਪਣਾ ਫੇਵੀਕੋਲ ਹੁੰਦਾ ਲੋਸ਼ਨ ਜੋ ਹੁੰਦ ਨੇ ਸਕਰੂ ਹੁੰਦ ਨੇ ਸਾਰਾ ਕੁਝ ਲੈ ਕੇ ਆਏ ਨੇ ਸੌਕਟ ਵਗੈਰਾ ਵੀ ਇਹਦਾ ਸੈਟਅਪ ਕਿਸ ਤਰ੍ਹਾਂ ਹੋਏਗਾ ਜੀ ਇੰਨੇ ਪਾਈਪ ਹੋ ਗਰਾਂ ਕਿਸ ਤਰ੍ਹਾਂ ਇਹਨੂੰ ਕਿੱਥੇ ਸੈਟਅਪ ਕੀਤਾ ਜਾਊਗਾ ਇਹਦਾ ਪਾਣੀ ਕਿੱਥੇ ਕੱਢਿਆ ਜਾਊਗਾ ਇਹਦਾ ਜਿਹੜਾ ਨਿਕਾਸੀ ਦਾ ਕੰਮ ਪਿੰਡ ਦੀ ਪੰਚਾਇਤ ਕਰੇਗੀ ਜੀ ਅਸੀਂ ਸਿਰਫ ਇਹਨਾਂ ਨੂੰ ਸਮਾਨ ਦੇ ਕੇ ਜਾਵਾਂਗੇ ਜਾਂ ਸਾਡੇ ਨਾਲ ਜਿਹੜੇ ਟੈਕਨੀਸ਼ੀਅਨ ਆਏ ਉਹਨਾਂ ਨੂੰ ਗਾਈਡ ਕਰਕੇ ਜਾਣਗੇ ਉਹ ਪਿੰਡ ਦੀ ਪੰਚਾਇਤ ਦੀ ਜ਼ਿੰਮੇਵਾਰੀ ਹੈ ਪਾਣੀ ਕੱਢਣ ਦੀ ਅਸੀਂ ਸਾਰਾ ਸਮਾਨ ਇਹਨਾਂ ਨੂੰ ਦੇ ਦਾਂਗੇ ਉਹ ਇਹਨਾਂ ਦੀ ਮਰਜ਼ੀ ਹੈ ਜਿਵੇਂ ਹਰਿਆਣਾ ਵਿੱਚ ਕੀ ਸਿਸਟਮ ਹੈ ਕਿ ਉੱਥੇ 1-2 ਸਾਲ ਬਾਅਦ ਸਥਿਤੀ ਆ ਜਾਂਦੀ ਹੈ ਪਾਣੀ ਖੇਤਾਂ ਤੋਂ ਕੱਢ ਦਿੰਦਾ بارش ਦਾ ਇੱਥੇ ਦੱਸ ਰਹੇ ਨੇ ਕਿ 28 ਸਾਲ ਬਾਅਦ ਪਾਣੀ ਆਇਆ ਦਰਿਆ ਦਾ ਇਹ ਸਮਾਨ ਤਾਂ ਪਰਮਾਨੈਂਟ ਵੀ ਰੱਖ ਸਕਦੇ ਹਾਂ ਸਮਾਨ ਅਸੀਂ ਵਾਪਸ ਨਹੀਂ ਮੰਗਾਂਗੇ ਅਗਰ ਇਹਨਾਂ ਨੂੰ ਨਾ ਜ਼ਰੂਰਤ ਹੋਈ ਤਾਂ ਆਹ ਸਮ ਇਹਨਾਂ ਤੋਂ ਬਾਅਦ ਕਿਸੇ ਅਗਲੀ ਪੰਚਾਇਤ ਨੂੰ ਹੈਂਡਓਵਰ ਕਰ ਦਾਂਗੇ ਜਿਹੜੀ ਅਪਰੋਚ ਕਰੇਗੀ ਇਹਦਾ ਸਾਰਾ ਸੈਟਅਪ ਪੰਚਾਇਤ ਕਰੇਗੀ ਜਿਹੜੀ ਪਿੰਡ ਦੀ ਪੰਚਾਇਤ ਹੈ। ਕਿਉਂਕਿ ਬੜੇ ਪਿੰਡ ਦੇ ਪ੍ਰਭਾਵ ਹੁੰਦੇ ਆ ਉਹ ਇਲਾਕੇ ਨੇ ਉਹਨਾਂ ਪਿੰਡਾਂ ਜਿਸ ਨਾਲ ਸਹਰਦੀ ਹੋਊਗੀ। ਬਿਲਕੁਲ ਜੀ ਇੱਕ ਇੱਕ ਤੋਂ ਪਿੰਡਾਂ ਨੇ ਤਾਂ ਅਪਰੋਚ ਕਰ ਵੀ ਲਿਆ ਜੀ ਤੇ ਉਹਨਾਂ ਦੀ ਜਿਹੜੀ ਪ੍ਰਾਰਥਨਾ ਪੱਤਰ ਸੰਤਰਾਮਪਾਲ ਜੀ ਨੂੰ ਭੇਜਿਆ ਗਿਆ ਤੇ ਉਹ ਮਨਜ਼ੂਰ ਵੀ ਹੋ ਗਿਆ ਜੀ ਅਸੀਂ ਸਾਡਾ ਨੈਕਸਟ ਅਸੀਂ ਉਹ ਪਿੰਡ ਦੇ ਵਿੱਚ ਆਵਾਂਗੇ। ਕਿੰਨਾ ਕੁ ਸਮਾਂ ਲੱਗਦਾ ਪ੍ਰੋਸੈਸਿੰਗ ਦੇ ਉੱਤੇ ਜਦੋਂ ਤੁਹਾਨੂੰ ਕੋਈ ਅਪਰੋਚ ਕਰਦਾ ਉਸ ਤੋਂ ਕਿੰਨੇ ਕੁ ਸਮੇਂ ਬਾਅਦ ਦੇਖੋ ਜੀ ਅਸੀਂ ਤਾਂ ਜਲਦੀ ਉਹ ਜਲਦੀ ਕਰਦੇ ਆ ਹੁਣ ਥੋੜਾ ਜਿਹਾ ਦਿਵਾਲੀ ਕਰਕੇ ਤੁਹਾਨੂੰ ਪਤਾ ਹੈ ਕਿ ਕਰਮਾਡੇ ਸੀ ਫੈਕਟਰੀਆਂ ਬੰਦ ਸੀਗੀਆਂ ਆਕਸੀਜਨ ਸੀਗਾ ਉਸ ਕਰਕੇ ਥੋੜਾ ਟਾਈਮ ਲੱਗੇ ਨੇ ਤਾਂ ਜਿਵੇਂ ਪਿਛਲੀ ਪੰਚਾਇਤ ਨੇ ਜਦੋਂ ਸਾਨੂੰ ਅਸੀਂ ਸਰਵੇ ਕਰਕੇ ਗਏ ਆ ਕਿ ਵੀਡੀਓ ਬਣਾ ਕੇ ਗਏ ਆ ਅਸੀਂ ਦੇਖੇ ਗਏ ਕਿ ਕੀ ਕੀ ਜ਼ਰੂਰਤ ਹੈ ਅਸੀਂ ਦੋ ਤਿੰਨ ਦਿਨ ਦੇ ਵਿੱਚ ਸਮਾਂ ਲੈ ਐਸੀ ਸਾਰਾ ਉਹਨਾਂ ਦਾ ਦੋ ਤੋਂ ਤਿੰਨ ਦਿਨ ਦੇ ਵਿੱਚ ਸਮਾਂ ਲੈ ਕੇ ਆ ਜਾਂਦੇ ਹਾਂ ਜੀ ਬੱਚਿਆਂ ਦੀ ਪੜ੍ਹਾਈ ਦਾ ਜਾਂ ਉਹ ਜਿਹੜਾ ਬਿਮਾਰੀ ਦੇ ਲਾਗਵਾਰ ਤੇ ਉਹਨਾਂ ਵਾਸਤੇ ਵੀ ਪ੍ਰਬੰਧ ਕੀਤੇ ਨੇ ਉਹਦੇ ਵਾਸਤੇ ਆ ਜੀ ਅਨਪੂਰਨਮ ਪੋਹਿਨ ਦੇ ਤਹਿਤ ਜਦੋਂ ਵੀ ਅਸੀਂ ਸਰਵੇ ਕਰਦੇ ਆ ਜੀ ਪੂਰੇ ਭਾਰਤ ਵਜ ਦੇ ਵਿੱਚ ਪ੍ਰਵਾਹ ਟੋਲ ਦੇ ਸਰਵੇ ਦੇ ਵਿੱਚ ਸਾਡੀ ਕਮੇਟੀ ਨੂੰ ਸਰਵੇ ਭੇਜਿਆ ਜਾਂਦਾ ਜਿਹੜਾ ਕ੍ਰਾਈਟੇਰੀਆ ਫੁੱਲ ਫਿਲ ਕਰਦਾ ਵੀ ਕੋਈ ਰੋਟੀ ਨਹੀਂ ਦੋ ਵਕਤ ਦੀ ਖਾ ਸਕਦਾ ਹੈਗਾ ਜਾਂ ਬੱਚੇ ਦੀ ਐਜੂਕੇਸ਼ਨ ਵਿੱਚ ਰੁਕ ਗਈ ਉਹਦੇ ਤਹਿਤ ਪੰਜਾਬ ਦੇ ਵਿੱਚ 200 ਤੋਂ ਉੱਪਰ ਪਰਿਵਾਰਾਂ ਦੇ ਜਿਹੜੇ ਸਰਵੇ ਉਹ ਪਾਸ ਹੋ ਚੁੱਕੇ ਨੇ ਬਾਕੀ ਹਿੰਦੁਸਤਾਨ ਤੇ ਨੇਪਾਲ ਤੱਕ ਮੁਹਿੰਮ ਚੱਲ ਹੀ ਰਹੀ ਹੈ 200 ਤੋਂ ਉੱਪਰ ਪਰਿਵਾਰਾਂ ਨੂੰ ਸੰਤਰਾਮਪਾਲ ਜੀ ਮਹਾਰਾਜ ਕਰੇ ਇੱਕ ਮਹੀਨੇ ਰਾਸ਼ਨ ਵੀ ਭੇਜਦੇ ਨੇ ਜਿਹਦੇ ਵਿੱਚ 23 ਆਈਟਮਾਂ ਨੇ ਰਾਸ਼ਨ ਦੀਆਂ 23 ਆਈਟਮਾਂ ਨੇ ਰਸੰਦੀਆਂ ਵਧੀਆ ਕੁਆਲਿਟੀ ਦੀਆਂ ਜੋ ਆਪਣੇ ਘਰ ਵਿੱਚ ਯੂਜ਼ ਕਰਦੇ ਐ এডੂਕੇਸ਼ਨ ਦੇ ਵਿੱਚ ਬੱਚਿਆਂ ਨੂੰ ਜਿਵੇਂ ਯੂਨੀਫਾਰਮ ਦੀ ਲੋੜ ਐ ਫੀਸ ਬੱਚੇ ਦੀ ਪੈਂਡਿੰਗ ਪਈ ਐ ਜਾਂ ਉਹਨਾਂ ਨੂੰ ਸਟੇਸ਼ਨਰੀ ਦੀ ਬੁੱਕਸ ਦੀ ਲੋੜ ਐ ਨੋਟਬੁੱਕਸ ਦੀ ਲੋੜ ਐ ਸ਼ੂਜ਼ ਦੀ ਲੋੜ ਐ ਸੌਕਸ ਦੀ ਲੋੜ ਐ ਜਿਹੜਾ ਆਪਾਂ ਨੂੰ ਸਭ ਕੁਝ ਬੱਚਿਆਂ ਨੂੰ ਦਿੱਤਾ ਜਾਂਦਾ ਜਿਹੜਾ ਤੁਸੀਂ ਸਾਰਾ ਸਮਾਨ ਹੈਂਡਓਵਰ ਕਰ ਦਿੰਦੇ ਹੋ ਦੋਸਤੋ ਬਾਅਦ ਇਨਸਪੈਕਸ਼ਨ ਵੀ ਕਰਦੇ ਹੋ ਆਕੇ ਕਿ ਜਿਹੜਾ ਤੁਸੀਂ ਸਮਾਨ ਐਡਵਰ ਕੀਤਾ ਉਹ ਸਹੀ ਸਿਕਾ ਤੇ ਲੱਗਾ ਬਿਲਕੁਲ ਜੀ ਇਨਸਪੈਕਸ਼ਨ ਵੀ ਕਰਦੇ ਆਂ ਅਸੀਂ ਰਾਫਤਾ ਵੀ ਰੱਖਦੇ ਆਂ ਇਸ ਪਰਿਵਾਰ ਨਾਲ ਮੰਨ ਕੇ ਚੱਲੋ ਕਿ ਕਿਸੇ ਟਾਈਮ ਤੇ ਉਹਨਾਂ ਦੀ ਆਰਥਿਕ ਸਥਿਤੀ ਠੀਕ ਹੋ ਜਾਂਦੀ ਹੈ ਤਾਂ ਫਿਰ ਉਹਨਾਂ ਨੂੰ ਉਹ ਸਰਵੇ ਅਸੀਂ ਫਿਰ ਉੱਥੇ ਸਟਾਪ ਕਰ ਦਿੰਨੇ ਆਂ ਇਹ ਉਹਦੋਂ ਤੱਕ ਕੀਤੀ ਜਾਂਦੀ ਹੈ ਮਤਲਬ ਚਾਹੇ ਸਾਲ ਲੱਗੇ 2 ਸਾਲ ਲੱਗੇ 3 ਸਾਲ ਲੱਗੇ ਸਥਿਤੀ ਤੇ ਪਰਿਵਾਰ ਦੀ ਸਥਿਤੀ ਤੇ ਡਿਪੈਂਡ ਕਰਦਾ ਹੈ ਕਿ ਕੋਈ ਸਮੇਂ ਸੀਮਾ ਨਹੀਂ ਮੰਨ ਲਓ ਕਿਸ ਕਿਸੇ ਨੂੰ 5-10 ਸਾਲ ਵੀ ਮਤਲਬ ਜਾ ਸਕਦੀ ਹੈ ਕਿਸੇ ਨੂੰ 1 ਸਾਲ ਵੀ ਜਾ ਸਕਦੀ ਹੈ ਜਦੋਂ ਉਹਨਾਂ ਦੀ ਆ ਇਸ ਤਰ੍ਹਾਂ ਪਾਈਪਸ ਦੀ ਇਹਨਾਂ ਨੇ ਇਥੋਂ ਇਸ ਪਿੰਡ ਦੀ ਗੱਲ ਕਰੀ ਹੈ ਨਾ ਪਾਈਪਸ ਦੀ ਇਹਨਾਂ ਨੇ ਹੋਰ ਵੀ ਜਿਹੜੀ ਡਿਮਾਂਡਸ ਕੀਤੀਆਂ ਉਹ ਤੁਸੀਂ ਵੈਰੀਫਾਈ ਕੀਤਾ ਕਿ ਏਸੀਸੀ ਲੋੜ ਹੈ ਬਿਲਕੁਲ ਜੀ ਅਸੀਂ ਪਿੰਡ ਵਿੱਚ ਆ ਕੇ ਗਏ ਸੀ ਅਸੀਂ ਵੀਡੀਓ ਵੀ ਸ਼ੂਟ ਕੀਤੀ ਔਰ ਵੀਡੀਓ ਨੂੰ ਸ਼ੂਟ ਕਰਕੇ ਅਸੀਂ ਅੱਗੇ ਆਪਣੀ ਕਮੇਟੀ ਨੂੰ ਵੀ ਭੇਜਿਆ ਤੇ ਅਸੀਂ ਆਪ ਹੀ ਫਿਜ਼ੀਕਲ ਵੈਰੀਫਿਕੇਸ਼ਨ ਕਰਕੇ ਗਏ ਸੀ ਪੰਚਾਇਤ ਨਾਲ ਗੱਲ ਵੀ ਕਰਕੇ ਸੀ ਅਸੀਂ ਮੌਕਾ ਵੀ ਦੇਖ ਕੇ ਗਏ ਸੀ ਕਿ ਕਿੰਨਾ-ਕਿੰਨਾ ਪਾਣੀ ਭਰਿਆ ਹੋਇਆ ਤੇ ਪੰਚਾਇਤ ਨਾਲ ਸਾਰੀ ਗੱਲਬਾਤ ਕਰਕੇ ਸੀ ਕਨਕਲੂਡ ਵੀ ਕੀਤਾ ਕਿ ਇਹਨਾਂ ਕੋਈ ਇੰਤਜ਼ਾਮ ਹੈਗਾ ਕਿ ਨਹੀਂ ਹੈਗਾ ਪ੍ਰੋਪਰ ਸਭ ਕੁਝ ਇਨਵੈਸਟਿਗੇਟ ਕਰਨ ਤੋਂ ਬਾਅਦ ਹੀ ਇਹ ਸਮਾਨ ਪਹੁੰਚਾਇਆ ਗਿਆ ਜੀ ਠੀਕ ਹੈ ਹਾਂ ਜੀ ਅੰਮ੍ਰਿਤਸਰ ਤੋਂ ਗੁਰਕੁਮਾਰ ਰਿਪੋਰਟ